ਬਾਂਦਰ ਤੋਂ ਆ। ਸਾਡੇ ਪਿੰਡ ਜਦੋਂ ਅਨਾਉਂਸਮੈਂਟ ਹੋਈ ਵੀ ਉੱਥੇ ਇੱਕ ਆਪਣੀ ਬੱਸ ਡਿੱਗ ਪਈ ਹੈ।
ਅੱਛਾ ਜੀ।
ਤੇ ਜਦੋਂ ਅਸੀਂ ਉਹ ਗੰਦੇ ਨਾਲੇ ਤੇ ਜਿਉਂਸੇ ਵਾਲੇ ਦੇ ਕੋਲ ਪਹੁੰਚੇ ਤੇ ਦੇਖਿਆ ਬਹੁਤ ਸਾਰੀਆਂ ਸਵਾਰੀਆਂ ਨੂੰ ਅ, ਬਾਹਰ ਨਿਕਾਲ ਰਹੇ ਸੀ, ਜਿਨ੍ਹਾਂ ਵਿੱਚੋਂ ਜ਼ਿਆਦਾ ਡੈੱਡ ਬੋਡੀ ਸੀਗੀਆਂ।
ਅੱਛਾ।
ਔਰ ਅਜੇ ਵੀ ਨਿਕਾਲੀ ਜਾਂਦੇ ਸੀ। ਅਸੀਂ ਇਹਨਾਂ ਨੂੰ ਕੱਢ ਕੇ ਤੇ ਇੱਥੇ ਲਿਆ ਕੇ ਐਡਮਿਟ ਕਰਾਇਆ। ਬਾਕੀ ਹੁਣ ਜਾ ਕੇ ਬਾਕੀ ਦਾ ਹਾਲ ਪਤਾ ਲੱਗੇਗਾ ਜੀ।
ਕੁਝ ਪਤਾ ਲੱਗਿਆ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ, ਕਿੱਥੋਂ ਕਿੱਥੇ ਜਾ ਰਹੀ ਸੀ?
ਇਹ ਤਲਵੰ- ਤਲਵੰਡੀ ਸਾਬੋ ਤੋਂ ਬਠਿੰਡੇ ਨੂੰ ਆ ਰਹੀ ਸੀਗੀ, ਗੁਰੂ ਨਾਨਕ ਵਾਲਿਆਂ ਦੀ ਬੱਸ ਸੀਗੀ।
ਅੱਛਾ। ਅੱਛਾ।
ਤੇ ਕਾਫੀ ਵੱਡਾ ਹਾਦਸਾ ਹੈ ਜੀ।
ਕਾਫੀ ਵੱਡਾ ਹਾਦਸਾ। ਕਾਰਨ ਕੀ ਮੰਨਦੇ ਹੋ?
ਹਾਂਜੀ ਹਾਂਜੀ।
ਉੱਥੇ ਰੇਲਿੰਗ ਵੀ ਕਹਿੰਦੇ ਹੈ ਨਹੀਂ ਗੀ।
ਨਹੀਂ, ਰੇਲਿੰਗ ਵੀ ਕੁਛ ਹੈ ਜੀ, ਪ- ਪੁਲ ਤੰਗ ਹੋਣ ਕਰਕੇ, ਕੁਛ ਬ- ਬਰਸਾਤ ਹੋਣ ਕਰਕੇ ਸਲੀਪਿੰਗ ਵੀ ਹੋ ਸਕਦੀ ਬ੍ਰੇਕ ਲਾਉਣ ਲਗਾਉਣ ਨਾਲ।
ਅੱਛਾ।
ਵੀ ਇਹੀ ਦੇਖਣ ਚ ਤੇ ਇਹੀ ਦੋ ਕਾਰਨ ਲੱਗਦੇ ਵੀ ਅੱਗੋਂ ਕੋਈ ਚੀਜ਼ ਆ ਗਈ, ਉਹਨੂੰ ਓਵਰਟੇਕ ਨਹੀਂ ਕਰ ਪਾਏ ਤਾਂ ਉਹਨੂੰ ਸਾਈਡ ਦਿੰਦੇ ਹੋਏ ਤੇ ਨਾਲੇ 'ਚ ਜੱਡ ਗਈ ਬੱਸ ਜੀ।
ਤਾਂ- ਤਾਂ।
ਦੱਸੋ ਕੀ ਮਾਮਲਾ ਕੀ ਕਹਿੰਦੇ ਬੱਸ ਪਲਟ ਗਈ ਹੈ?
ਹਾਂਜੀ ਕੋਲ ਜੀ, ਸਾਡੇ ਕੋਲੇ ਲੱਖ ਤੋਂ ਦਸ ਤੋਂ ਬਾਰਾਂ ਮਰੀਜ਼ ਆਏ ਹੈ ਜੀ। ਉਹਨਾਂ ਦੇ ਦੱਸਣ ਦੱਸਣ ਮੁਤਾਬਕ ਬੱਸ ਪਲਟ ਗਈ ਜੀ ਭਾਗੀ ਬੰਦਰ ਕੋਲੇ।
ਕੀ ਹਾਲਾਤ ਕੀ ਨੇ ਉਹਨਾਂ ਦੇ ਬਾਰੇ?
ਮਰੀਜ਼ਾਂ ਦੇ ਹਾਲਾਤ ਠੀਕ ਹੈ ਜੀ। ਸੱਟਾਂ ਥੋੜ੍ਹੀਆਂ ਬਹੁਤ ਸੱਟਾਂ ਹੈਗੀਆਂ ਨੇ, ਪਰ ਜ਼ਿਆਦਾਤਰ ਨੂੰ ਗਿੱਲੇ ਹੋਣ ਕਰਕੇ ਠੰਡ ਲੱਗ ਰਹੀ ਹੈ। ਅਸੀਂ ਉਹਨਾਂ ਨੂੰ ਕੰਬਲ ਵਗੈਰਾ, ਬਲੋਰ ਵਗੈਰਾ ਚਲਾਤੇ ਹੈ ਤੇ ਸਾਰੇ ਅਜੇ ਇਲਾਜ ਅਧੀਨ ਚੱਲ ਰਹੇ ਹੈ ਜੀ।
ਅ, ਹਾਂਜੀ ਵਿਧਾਇਕ ਜੀ, ਕੀ ਕਹਿਣਾ ਚਾਹੋਗੇ ਜੀ ਜਿਹੜੀ ਬੱਸ ਪਲਟੀ ਹੈ ਜੀ?
ਦੇਖੋ, ਜਿਹੜੀ ਵੀ ਇਹ ਘਟਨਾ ਹੋਈ ਹੈ ਬਹੁਤ ਹੀ ਮੰਦਭਾਗੀ ਹੈ, ਕਿਉਂਕਿ ਕੋਈ ਵਿਚਾਰਾ ਆਪਣੇ ਪੇਕਿਆਂ ਨੂੰ ਜਾ ਰਹੀ ਸੀ ਲੇਡੀ, ਕੋਈ ਇਲਾਜ ਕਰਾਉਣ ਲਈ ਮਰੀਜ਼ ਆ ਰਹੇ ਸੀ, ਔਰ ਇਸ ਘਟਨਾ ਦੇ ਵਿੱਚ ਜਿਹੜੀਆਂ ਪੰਜ ਕੈਜੂਅਲਟੀ ਜਿਹੜੀਆਂ ਤਲਵੰਡੀ ਸਾਬੋ ਹੋਈਆਂ, ਤੇਰਾਂ ਸੀ ਉੱਥੇ, ਤਿੰਨ ਇੱਥੇ ਹੋ ਗਈਆਂ। ਇਹਦਾ ਸਾਨੂੰ ਬਹੁਤ ਦੁੱਖ ਹੈ ਔਰ ਮੈਂ ਹਮਦਰਦੀ ਜ਼ਾਹਰ ਕਰਦਾ ਸਾਰੇ ਚਲੇ ਜਾਣ ਵਾਲੀਆਂ ਰੂਹਾਂ ਨੂੰ, ਸ਼ਰਧਾ ਵੀ ਫੁੱਲ ਭੇਟ ਵੀ ਕਰਦਾ ਔਰ ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਜ਼ਾਹਰ ਕਰਦਾ, ਔਰ ਜਿਹੜੇ ਵੀ ਜ਼ਖਮੀ ਹੋਏ ਹੈ ਉਹਨਾਂ ਦੇ ਇਲਾਜ ਦੇ ਲਈ ਸੀ ਐਮ ਓ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ। ਸਰਕਾਰ ਨੂੰ ਵੀ ਜਿੰਨੀ ਕੋਈ ਬਣਦੀ ਸਹਾਇਤਾ ਨੌਲੇਜ ਦੇ ਮੁਤਾਬਕ ਹੋਏਗੀ, ਉਹ ਮੈਂ ਡੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਕਹੂੰਗਾ ਲਿਖ ਕੇ ਭੇਜਿਆ ਜਾਵੇ। ਜਿੰਨੀ ਵੀ ਮਦਦ ਕੀਤੀ ਜਾ ਸਕਦੀ ਹੈ, ਸਾਡਾ ਇਹ ਹੱਕ ਬਣਦਾ ਹੈ ਲੋਕਾਂ ਦਾ ਕਿ ਸਰਕਾਰ ਤੋਂ ਜੋ ਵੀ ਉਹਨਾਂ ਨੂੰ ਲੋੜ ਹੈ ਉਹਨੂੰ ਪੂਰੂ- ਪੂਰਾ ਕੀਤਾ ਜਾਵੇ। ਦਵਾਈਆਂ ਔਰ ਮੈਡੀਸਨ, ਸਾਰਾ ਸਟਾਫ ਜਿਹੜਾ ਇਹਨਾਂ ਦੇ ਉੱਤੇ ਤੈਨਾਤ ਹੈ। ਪਰਮਾਤਮਾ ਕਰੇ ਜਿਹੜੇ ਵੀ ਅੱਜ ਮਰੀਜ਼ ਪਏ ਨੇ ਜਲਦੀ ਇਹ ਤੰਦਰੁਸਤ ਹੋ ਕੇ ਆਪਣੇ ਘਰਾਂ ਦੇ ਵਿੱਚ ਆਉਣ। ਮੈਂ ਇਹੀ ਕਹਾਂਗਾ।
ਡਾਕਟਰ ਸਾਹਿਬ, ਕਿੰਨੇ ਜ਼ਖਮੀ ਕਿੰਨੇ ਇੱਥੇ ਜਿਹੜੇ ਲੈ ਕੇ ਆਏ ਆ?
ਜ਼ਖਮੀ ਇੱਥੇ ਤੇ ਇੱਕੀ ਸੀ ਜੀ ਕੁੱਲ।
ਇੱਕੀ ਤੇ ਡੈਥ ਕਿੰਨੇ ਦੀ ਹੋ ਚੁੱਕੀ ਹੈ?
ਹਾਂ, ਤੇਰਾਂ ਤਿੰਨ ਦੀ ਇੱਥੇ ਹੋ ਗਈ ਹੈ, ਪੰਜ ਦੀ ਉੱਥੇ ਹੋ ਗਈ ਤਲਵੰਡੀ।
ਮਤਲਬ ਟੋਟਲ ਅੱਠ ਬੰਦਿਆਂ ਦੀ, ਇਹਦੇ ਵਿੱਚ ਲੇਡੀ ਜੈਂਟਸ?
ਅੱਠ ਦੀ ਹੋ ਇਹ ਮੈਨੂੰ ਨਹੀਂ।